ਨੇ ਰੁਸਰ ਹਾਲੇ ਉਹ ਇਹ ਕਿ ਮੇਰਾ ਬੇਟਾ ਈ ਰਿਕਸ਼ਾ ਚਲਾਉਂਦਾ ਤੇ ਮਸੂ ਆਪਣੀ ਨੇ ਕਮਾਈ ਕਰਦਾ ਤੇ ਉਹ ਆ ਰਿਆ ਸੀ ਗਲੀ ਦੇ ਵਿੱਚ ਇੱਕ ਲੜਕਾ ਕਿਸੇ ਨਾਲ ਸ਼ਾਪੀਤੀ ਹੋਈ ਸੀ ਤੇ ਉਹ ਗਾਲਾਂ ਕੱਢ ਰਿਆ ਸੀ ਤੇ ਉਧਰੋਂ ਉਹ ਆ ਰਿਆ ਸੀ ਉਹਦੇ ਚੱਲਾ ਗਿਆ ਜਿਨ੍ਹਾਂ ਨੇ ਗਾਲਾਂ ਜਿਨ੍ਹਾਂ ਨੇ ਗਾਲਾਂ ਕੱਢੀਆਂ ਤੇ ਪਕੜਿਆ ਆਇਆ ਗਿਆ ਤੇ ਉਹਨਾਂ ਨੇ ਫੜ ਕੇ ਬਹੁਤ ਮਾਰਿਆ ਕਿ ਲਬ ਸੂ ਕੀਤਾ ਕੁਝ ਸਾਰਾ ਤੇ ਲਬ ਕਹਿੰਦਾ ਵੀ ਮੈਂ ਨਹੀਂ ਕੀਤਾ ਕਹਿੰਦਾ ਨਹੀਂ ਤੁਸੀਂ ਕੀਤਾ ਕਿੱਦਾਂ ਨਹੀਂ ਕੀਤਾ ਉਹਨਾਂ ਨੇ ਫੜ ਕੇ ਇੰਨਾ ਕੁ ਕੁੱਟਿਆ ਇੰਨਾ ਕੁੱਟਿਆ ਕਿ ਫਿਰ ਇਹਦੇ ਪਾਪਾ ਬਾਹਰ ਆ ਗਏ ਮਤਲਬ ਅਸੀਂ 도ੜੇ ਆਏ ਬਾਹਰ ਤੇ ਉਹਨਾਂ ਨੇ ਇਹਨਾਂ ਨੂੰ ਵੀ ਝੰਜੋੜਿਆ ਕਿ ਉਹ ਕਹਿੰਦੇ ਕਿ ਮੇਰਾ ਕੀ ਕਸੂਰ ਹੈਗਾ ਵਾ ਤੇ ਤੁਸੀਂ ਇਹਨੂੰ ਛੱਡ ਦਿਓ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ ਨਹੀਂ ਤੇ ਮੈਂ ਕੁਝ ਖਾ ਕੇ ਤੇ ਮੈਂ ਕਰ ਲੈਣਾ ਉਹ ਅੱਗੋਂ ਕਹਿੰਦੇ ਵੀ ਕਰ ਲੋ ਜੋ ਕਰਨਾ ਕਰ ਲੋ ਤੇ ਉਹਨਾਂ ਨੇ ਜਾ ਕੇ ਬਥੇਰਾ ਸੀ ਛੁਡਾਇਆ ਪਰ ਉਹ ਮੈਨੂੰ ਵੀ ਉਹਨਾਂ ਦੇ ਮਤਲਬ ਕਿ ਪਾਪਾ ਨੇ ਗੱਲਾਂ ਕੱਢੀਆਂ ਆ ਰਾਜੂ ਦੇ ਰਾਏ ਕੁਮਾਰ ਭਾਈ ਨੇ ਗੱਲਾਂ ਕੱਢੀਆਂ ਮੈਨੂੰ ਵੀ ਕਹਿੰਦੇ ਜਾ ਦਰ ਤੋੜ ਜੋ ਤੁਸੀਂ ਨਹੀਂ ਤੇ ਫਿਰ ਮੈਂ ਆ ਗਈ ਤੇ ਮੈਨੂੰ ਇਹਨਾਂ ਨੇ ਆਵਾਜ਼ ਮਾਰੀ ਕਹਿੰਦੇ ਆ ਜਾ ਆ ਜਾ ਮੈਨਾਂ ਤੇ ਸਿਰ ਚੜ ਕੇ ਕੁਝ ਖਾ ਲਿਆ ਵਾ ਤੇ ਜਦੋਂ ਮੈਂ ਘਰ ਪਹੁੰਚੀ ਤੇ ਵਾਕਈ ਉਹਨਾਂ ਨੇ ਕੁਝ ਕਰ ਲਿਆ ਸੀ ਇਹ ਨਹੀਂ ਮੈਨੂੰ ਪਤਾ ਕਿ ਖਾਦਾ ਇਹਨਾਂ ਨੇ ਜ਼ਰੂਰ ਹੈ ਉਸੇ ਵੇਲੇ ਉਹਨਾਂ ਦੀ ਮਤਲਬ ਕਿ ਡੈਥ ਹੋ ਗਈ ਤੇ ਮੈਨੂੰ ਹੁਣ ਇਨਸਾਫ ਮਿਲਣਾ ਚਾਹੀਦਾ ਹੈ ਕਿ ਮਤਲਬ ਕੀ ਕਸੂਰ ਸੀ ਕਾ ਉਹਨਾਂ ਦਾ ਕਿ ਉਹ ਕਿਉਂ ਕੀ ਉਹਨਾਂ ਨੂੰ ਮਾਰਦੇ ਕਿਉਂ ਸੀ ਜਦੋਂ ਉਹਨਾਂ ਨੇ ਕਿਹਾ ਸੀਗਾ ਮੇਰੇ ਪਤੀ ਨੇ ਇਹ ਪਾਰਟੀ ਕਰ ਰਹੀ ਸੀ ਸ਼ਰਾਬਾਂ ਸ਼ੁਰੂਆਤ ਪੀ ਕੇ ਇਹਨਾਂ ਨੇ ਮੇਰੇ ਬੇਟੇ ਤੇ ਅਟੈਕ ਕੀਤਾ ਵਾ ਮਤਲਬ ਜਿਸ ਤਰ੍ਹਾਂ ਕਿ ਪੁੱਟਿਆ ਬਹੁਤ ਹੈ ਇਹਨਾਂ ਘਰ ਕੋਈ ਪ੍ਰੋਗਰਾਮ ਹੈ ਇਹਨਾਂ ਦੇ ਹਾਂਜੀ ਉਹ ਵਿਆਹ ਦਾ ਕੋਈ ਪ੍ਰੋਗਰਾਮ ਸੀਗਾ ਪਾਰਟੀ ਐ ਸ਼ਰਾਬਾਂ ਪੀ ਕੇ ਮਤਲਬ ਕਿ ਇਥਾ ਦੇ ਗਵਾਂਢੀ ਨੇ ਹਾਂਜੀ ਹਾਂਜੀ ਸਾਡੇ ਗਵਾਂਢੀ ਅਮਰਗਲੀ ਦੇ ਵਿੱਚ ਹੀ ਆ ਮਤਲਬ ਗਵਾਂਢੀ ਆ ਮਤਲਬ ਪਰ ਉਹ ਵੀ ਆਈਐਸਜੀ ਦੇ ਲੋਕ ਤੇ ਸਾਰੇ ਇਹਨਾਂ ਪਾਗੇ ਮੇਰੇ ਬੇਟੇ ਨੂੰ ਇੰਨਾ ਤਾਂ ਕੁੱਟਿਆ ਕਿ ਇਹਦੇ ਪਾਪਾ ਕੋਲ ਬਰਦਾਸ਼ਤ ਨਹੀਂ ਹੋਇਆ ਉਹਨਾਂ ਨੇ ਇਹ ਵੀ ਕਿਹਾ ਕਿ ਤੁਸੀਂ ਛੱਡ ਦਿਓ ਮੈਨੂੰ ਕਿ ਮੈਂ ਤੁਹਾਡੇ ਸਿਰ ਖਾ ਕੇ ਕੁਛ ਵੀ ਮਰ ਜਾਣਾ ਉਹ ਅੱਗੇ ਕਹਿੰਦੇ ਕਿ ਮਰ ਜਾਓ ਅਸੀਂ ਕੀ ਕਰੀਏ ਮੈਂ ਹੁਣ ਇਨਸਾਫ ਚਾਹਨੀ ਹੈ ਕਿ ਜੇ ਮੇਰੇ ਬੇਟੇ ਨੂੰ मतलब ਕਿ ਕੋਈ ਮਤਲਬ ਐਕਸ਼ਨ ਨਹੀਂ ਲੈ ਰਹੇ ਹੈਗੇ ਤੇ ਇਹਨਾਂ ਦੇ ਪਿੱਛੇ ਮੇਰੇ ਪਤੀ ਦੀ ਜਾਨ ਗਈ ਹੈ ਤੇ ਇਹਨਾਂ ਨੂੰ ਮੈਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਕਿ ਇਹਨਾਂ ਨੂੰ ਪਕੜਿਆ ਜਾਏ ਹਾਂਜੀ 6 ਬੰਦਿਆਂ ਦੇ ਨਾਮ ਹੈਗੇ ਜਿਨ੍ਹਾਂ ਨੂੰ ਤੁਸੀਂ ਅਰੈਸਟ ਨਾ ਕੀਤਾ ਤੇ ਇਸ ਤਰ੍ਹਾਂ ਦੇ ਮੇਰੇ ਪਰਿਵਾਰ ਨੂੰ ਵੀ ਖਤਰਾ ਔਰ ਮੇਰੀ ਵੀ ਜਾਨ ਨੂੰ ਖਤਰਾ ਹੈ ਇਹਨਾਂ ਨੂੰ ਪੀਸਾ ਨੂੰ ਇਨਸਾਫ ਦਿਵਾਓ ਔਰ ਜ਼ਰੂਰ ਇਹਨਾਂ ਨੂੰ ਅਰੈਸਟ ਕੀਤਾ ਜਾਵੇ। ਜੀ ਸਭੀ ਨੂੰ ਇੱਕ ਸਾਨੂੰ ਮੈਸੇਜ ਆਇਆ ਸੀ ਕਿ ਲੜਾਈ ਝਗੜਾ ਹੋ ਰਿਹਾ ਉਥੇ। ਤੇ ਉਥੇ ਅਸੀਂ ਗਏ ਆ। ਤਾਂ ਝਗੜੇ ਸੰਬੰਧੀ ਆਪਾਂ ਗਏ ਆ ਉਥੇ ਪੁੱਛ ਗਣਤੀ ਆ ਬੰਦਾ ਮੁੰਡਾ ਵੀ ਲੰਦਾ ਫੜ ਕੇ। ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਨਾ ਪਹਿਲਾਂ ਲੜਾਈ ਝਗੜਾ ਹੋ ਚੁੱਕਾ ਹੈਗਾ। ਤੇ ਕੇਵਲ ਬਰਮਾ ਦੇ ਘਰ ਤੇ ਅਰਜਿੰਦਰ ਕੁਮਾਰ ਦੇ ਨਾਲ-ਨਾਲ ਘਰ ਆ। ਨਾ ਗਲੀ ਝਗੜਾ ਹੋ ਜਿੰਦਰ ਕੁਮਾਰ ਸ਼ੈਣੀ ਉਹ ਵਰਦਾ ਹੈਗਾ ਉਹਨੇ ਆਪਣੇ ਮੁੰਡੇ ਨੂੰ ਸੜਾਨ ਦੀ ਖਾਤਰ ਉਹਨੂੰ ਕਿਹਾ ਬੀਜੀ ਪਾਰਟੀ ਨੂੰ ਕਿ ਮੇਰਾ ਮੁੰਡਾ ਛੱਡ ਦਿਓ ਨਹੀਂ ਤੇ ਮੈਂ ਕੋਈ ਖਾ ਕੇ ਮਰ ਜਾਣਾ ਤੇ ਉਹਨਾਂ ਨੇ ਕਿਹਾ ਨਹੀਂ ਛੱਡਣਾ ਜਗ ਖਾ ਮਰਨਾ ਤੇ ਮਰ ਜਾ ਉਹਦੇ ਦੁੱਖਾਂ ਆਣ ਕੇ ਉਹਨੇ ਦਵਾਈ ਖਾ ਲਈ ਕਿੰਨੇ ਜਣੇ ਤੇ ਪੱਚਾ ਹੋਇਆ ਜੀ ਚਾਰ ਜਣੇ ਤੇ ਪੱਚਾ ਹੋਇਆ ਜੀ ਕੀ ਕੀ ਨਾਮ ਹੈ ਉਹਨਾਂ ਦੇ ਜੀ ਉਹਨਾਂ ਦਾ ਨਾਮ ਜੀ ਕੇਵਲ ਵਰਮਾ ਰਾਜਕੁਮਾਰ ਸਚਿੰਤ ਤੇ ਰੋਬਿੰਦ ਇੱਕ ਕਿਥੋਂ ਦੇ ਰਹਿਣ ਵਾਲੇ ਇਹ ਨਾਲ ਹੀ ਪਿੰਡ ਵਾਲੀ ਗਲੀ ਔਕਾਨਗਰ ਮਹੱਲਾ ਗਰਦਾਸ ਇਹ ਝਗੜਾ ਉੱਥੇ ਉਹਨਾਂ ਦੇ ਘਰ ਦੀ ਗਲੀ ਦੇ ਵਿੱਚ ਹੀ ਹੋਇਆ। ਕਿਹੜੀ ਗੱਲ ਤੋਂ ਝਗੜਾ ਹੋਇਆ ਇਹਨਾਂ ਦਾ? ਇਹ ਝਗੜਾ ਕੋਈ ਇਹਨਾਂ ਦਾ ਪੁਰਾਣੀ ਗੱਲ ਸੀ ਪਹਿਲਾਂ ਕੋਈ ਤੇ ਅੱਜ ਤੇ ਇਹਨਾਂ ਨੇ ਕਹਿੰਦੇ ਸਾਂ ਮੈਂ ਰਿਕਸ਼ਾ ਆਪਣੇ ਘਰ ਚਾਰਜ ਲਾਣਾ ਹੈਗਾ। ਤੋਂ ਰਾਜ ਗੱਡੀਆਂ ਖੜੀਆਂ ਉਹਨਾਂ ਗੱਡੀ ਸਾਈਡ ਤੇ ਕਰਨ ਨੂੰ ਕਿਹਾ ਤੇ ਬਸ ਉੱਥੇ ਉਹਨਾਂ ਦੀ ਤੁੰਤੁਮ ਮਾਈ। ਬਸ ਜਿੰਨਾ ਨਾ ਝਗੜਾ ਹੋਇਆ ਹੀ ਫਿਰ ਉਹਨਾਂ ਵੱਲੋਂ ਗਲੀ ਨੂੰ ਹੀ ਕਿਤਾ ਮਾਰਕੁੱਟ ਕੀਤੀ ਗਈ। ਉਹ ਤਾਂ ਪਹਿਲਾਂ ਸਾਡੇ ਤੋਂ ਜਾਣ ਤੋਂ ਪਹਿਲਾਂ ਹੋ ਚੁੱਕਾ ਹੈ ਨਾ ਜੋ ਵੀ ਹੋਣਾ। ਅਸੀਂ ਤੇ ਫਿਰ ਇਹਦੇ ਲੜਾਈ ਸੱਚਕੇ ਦੇ ਸਬੰਧੀ ਅਪੀਲ ਦਰਜ ਹੋ ਗਈ। ਅਜ ਰੱਤ ਨਹੀਂ ਪਈ ਗਈ। ਕਿਹਦੇ ਪਿਆ